ਜਿਹੜੀ ਵੀਡੀਓ ਤੁਸੀਂ ਇਹ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਦੀ ਵੀਡੀਓ, ਜਿਸ ਦੇ ਵਿੱਚ ਤੁਸੀਂ ਸਾਰੇ ਵੀ ਜਾਣਦੇ ਹੋ ਕੁਝ ਦਿਨਾਂ ਤੋਂ ਇੱਕ ਅਫਵਾਹ ਬਹੁਤ ਜ਼ਿਆਦਾ ਫੈਲ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਚੋਣ ਲੜਨਗੇ ਅਤੇ ਉਸ ਦੇ ਬਾਰੇ ਭਾਈ ਅਮ੍ਰਿਤਪਾਲ ਸਿੰਘ ਜੀ ਮਾਤਾ ਨੇ ਵੱਡੇ ਖੁਲਾਸੇ ਕੀਤੇ ਹਨ। ਅਤੇ ਤੁਸੀਂ ਦੇਖੋ ਇਹ ਪੂਰੀ ਵੀਡੀਓ ਤੇ ਤੁਹਾਡੇ ਕੀ ਵਿਚਾਰ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਚੋਣ ਲੜਨੀ ਚਾਹੀਦੀ ਹੈ ਕਿ ਨਹੀਂ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਹੁਣ ਦੇਖੋ ਇਹ ਪੂਰੀ ਵੀਡੀਓ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦੇ ਪਾਪ ਪਿਤਾ ਜੀ ਤੇ ਚਾਚਾ ਜੀ ਨੇ ਉਹਨਾਂ ਦੀ ਪਰਮਿਸ਼ਨ ਪਾਈ ਸੀ, ਪੱਚੀ ਤਰੀਕ ਨੂੰ ਉਹਨਾਂ ਦੀ ਮੁਲਾਕਾਤ ਸੀ, ਜਿਹਦਾ ਕਰਕੇ ਉਹ ਗਏ ਸੀ ਕਿ ਜ਼ਿਆਦਾ ਸੰਗਤਾਂ ਵੀ ਬਹੁਤ, ਇਲਾਕੇ ਦੀਆਂ ਸੰਗਤਾਂ ਤੇ ਮਤਲਬ ਪੰਚਾਇਤਾਂ ਬਹੁਤ ਦਬਾਅ ਬਣਾ ਰਹੀਆਂ ਸੀ ਕਿ ਭਾਈ ਸਾਹਿਬ ਖਡੂਰ ਸਾਹਿਬ ਤੋਂ ਚੋਣ ਲੜੇ, ਤੇ ਇਸ ਕਰਕੇ ਉਹਨਾਂ ਦੇ ਚਾਚਾ ਜੀ ਤੇ ਪਿਤਾ ਜੀ ਗਏ ਸੀ ਉਹਨਾਂ ਨੂੰ ਸਲਾਹ ਲੈਣ ਉਹਨਾਂ ਦੀ। ਤੇ ਮਤਲਬ ਕਿ ਉੱਥੇ ਪ੍ਰਸ਼ਾਸਨ ਨੇ ਇੰਨਾ ਗਲਤ ਵਤੀਰਾ ਕੀਤਾ ਕਿ ਪਹਿਲੋਂ ਤੋਂ ਡੇਢ ਵਜੇ ਤੱਕ ਉਹਨਾਂ ਨੂੰ ਮੁਲਾਕਾਤ ਤੇ ਭਾਈ ਸਾਹਿਬ ਉਹਨਾਂ ਨੂੰ ਬੁਲਾਇਆ ਹੀ ਨਹੀਂ। ਜੇ ਬੁਲਾਇਆ ਬੁਲਾਇਆ ਤੇ ਉਹ ਚਾਚਾ ਜੀ ਨੂੰ ਅਲੱਗ ਬਿਠਾਤਾ ਤੇ ਅਮ੍ਰਿਤਪਾਲ ਨੂੰ ਤੇ ਇਹਦੇ ਡੈਡੀ ਨੂੰ ਅਲੱਗ ਬਿਠਾ ਦਿੱਤਾ, ਕਿਉਂਕਿ ਇਹ ਇਸ ਸੰਬੰਧੀ ਗੱਲਬਾਤ ਹੀ ਵਿਚਾਰ ਕਰ ਹੀ ਨਹੀਂ ਸਕੇ। ਜੋ ਸਿਰ ਤੇ ਬਹੁਤ ਇੰਟੈਲੀਜੈਂਸੀ ਲੱਗੀ ਸੀ ਉਹਨਾਂ ਦੇ, ਇਹ ਮਸਲੇ ਤੇ ਉਹਨਾਂ ਕੋਲ ਕੋਈ ਗੱਲਬਾਤ ਕੀਤੀ ਨਹੀਂ ਗਈ। ਤੇ ਫਿਰ ਉਹਨਾਂ ਇਸ ਸੰਬੰਧ ਵਿੱਚ ਉੱਥੋਂ ਦੇ ਡੀਸੀ ਨੂੰ ਵੀ ਮਿਲੇ ਆ ਵੀ ਸ਼ਾਇਦ ਸਾਨੂੰ ਕੱਲ੍ਹ ਦੀ ਮੁਲਾਕਾਤ ਕਰਨ ਨੂੰ ਦਿੱਤੀ ਜਾਵੇ, ਤੇ ਉਹ ਇਹਦੇ ਵਿੱਚ ਕੋਈ ਅਹਿਮ ਫੈਸਲਾ ਨਹੀਂ ਲੈ ਸਕੇ। ਤੇ ਕੱਲ੍ਹ ਨੂੰ ਜੇ ਸ਼ਾਇਦ ਉਹਨਾਂ ਦੀ ਮੁਲਾਕਾਤ ਹੁੰਦੀ ਆ ਤੇ ਫਿਰ ਉਹ ਮੁਲਾਕਾਤ ਕਰਕੇ ਦੱਸਣਗੇ, ਜੋ ਵੀ ਅਗਲਾ ਪ੍ਰੋਗਰਾਮ ਹੋਊਗਾ ਸੰਗਤਾਂ ਵਿੱਚ ਐਲਾਨਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वो बात उसके बारे में बराबर है। इधर ना हम लोग को मुलाकात का टाइम भी बराबर नहीं मिला। पहले तो हम लोग थोड़ा थोड़ा लेट था, फिर हम लोग भी एक डेढ़ घंटा जाके अंदर भी वेट किया। फिर वो आए, फिर कभी बोलते कि ये आदमी उसके साथ में नहीं बैठ सकता, वो आदमी उसके साथ में नहीं बैठ सकता। अभी हम तो कुछ नहीं चाहते, हम तो जो जनता चाह रही है वो फैसला वही हो। अगर लोग चाह रहे होंगे तो फिर वो बोले कि मैं लोगों से बात नहीं, वो मेरे लोग हैं, मैं उनके लिए ही लड़ रहा था पहले भी नशा ड्रग के खिलाफ आ रहा हूँ। जो अगर लोग चाह रहे हैं कि मैं इलेक्शन लड़ के उनका कुछ अच्छा कर सकता हूँ तो मैं इलेक्शन लड़ूंगा। अगर लोग
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦੇ ਪਾਪ ਪਿਤਾ ਜੀ ਤੇ ਚਾਚਾ ਜੀ ਨੇ ਉਹਨਾਂ ਦੀ ਪਰਮਿਸ਼ਨ ਪਾਈ ਸੀ, ਪੱਚੀ ਤਰੀਕ ਨੂੰ ਉਹਨਾਂ ਦੀ ਮੁਲਾਕਾਤ ਸੀ, ਜਿਹਦਾ ਕਰਕੇ ਉਹ ਗਏ ਸੀ ਕਿ ਜ਼ਿਆਦਾ ਸੰਗਤਾਂ ਵੀ ਬਹੁਤ, ਇਲਾਕੇ ਦੀਆਂ ਸੰਗਤਾਂ ਤੇ ਮਤਲਬ ਪੰਚਾਇਤਾਂ ਬਹੁਤ ਦਬਾਅ ਬਣਾ ਰਹੀਆਂ ਸੀ ਕਿ ਭਾਈ ਸਾਹਿਬ ਖਡੂਰ ਸਾਹਿਬ ਤੋਂ ਚੋਣ ਲੜੇ, ਤੇ ਇਸ ਕਰਕੇ ਉਹਨਾਂ ਦੇ ਚਾਚਾ ਜੀ ਤੇ ਪਿਤਾ ਜੀ ਗਏ ਸੀ ਉਹਨਾਂ ਨੂੰ ਸਲਾਹ ਲੈਣ ਉਹਨਾਂ ਦੀ। ਤੇ ਮਤਲਬ ਕਿ ਉੱਥੇ ਪ੍ਰਸ਼ਾਸਨ ਨੇ ਇੰਨਾ ਗਲਤ ਵਤੀਰਾ ਕੀਤਾ ਕਿ ਪਹਿਲੋਂ ਤੋਂ ਡੇਢ ਵਜੇ ਤੱਕ ਉਹਨਾਂ ਨੂੰ ਮੁਲਾਕਾਤ ਤੇ ਭਾਈ ਸਾਹਿਬ ਉਹਨਾਂ ਨੂੰ ਬੁਲਾਇਆ ਹੀ ਨਹੀਂ। ਜੇ ਬੁਲਾਇਆ ਬੁਲਾਇਆ ਤੇ ਉਹ ਚਾਚਾ ਜੀ ਨੂੰ ਅਲੱਗ ਬਿਠਾਤਾ ਤੇ ਅਮ੍ਰਿਤਪਾਲ ਨੂੰ ਤੇ ਇਹਦੇ ਡੈਡੀ ਨੂੰ ਅਲੱਗ ਬਿਠਾ ਦਿੱਤਾ, ਕਿਉਂਕਿ ਇਹ ਇਸ ਸੰਬੰਧੀ ਗੱਲਬਾਤ ਹੀ ਵਿਚਾਰ ਕਰ ਹੀ ਨਹੀਂ ਸਕੇ। ਜੋ ਸਿਰ ਤੇ ਬਹੁਤ ਇੰਟੈਲੀਜੈਂਸੀ ਲੱਗੀ ਸੀ ਉਹਨਾਂ ਦੇ, ਇਹ ਮਸਲੇ ਤੇ ਉਹਨਾਂ ਕੋਲ ਕੋਈ ਗੱਲਬਾਤ ਕੀਤੀ ਨਹੀਂ ਗਈ। ਤੇ ਫਿਰ ਉਹਨਾਂ ਇਸ ਸੰਬੰਧ ਵਿੱਚ ਉੱਥੋਂ ਦੇ ਡੀਸੀ ਨੂੰ ਵੀ ਮਿਲੇ ਆ ਵੀ ਸ਼ਾਇਦ ਸਾਨੂੰ ਕੱਲ੍ਹ ਦੀ ਮੁਲਾਕਾਤ ਕਰਨ ਨੂੰ ਦਿੱਤੀ ਜਾਵੇ, ਤੇ ਉਹ ਇਹਦੇ ਵਿੱਚ ਕੋਈ ਅਹਿਮ ਫੈਸਲਾ ਨਹੀਂ ਲੈ ਸਕੇ। ਤੇ ਕੱਲ੍ਹ ਨੂੰ ਜੇ ਸ਼ਾਇਦ ਉਹਨਾਂ ਦੀ ਮੁਲਾਕਾਤ ਹੁੰਦੀ ਆ ਤੇ ਫਿਰ ਉਹ ਮੁਲਾਕਾਤ ਕਰਕੇ ਦੱਸਣਗੇ, ਜੋ ਵੀ ਅਗਲਾ ਪ੍ਰੋਗਰਾਮ ਹੋਊਗਾ ਸੰਗਤਾਂ ਵਿੱਚ ਐਲਾਨਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।